ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀ ਦੁਪੱਟਾ ਡਾਈ ਕਰਨ ਤੇ ਸਭ ਤੋਂ ਪਹਿਲਾਂ ਆਪਾਂ ਪਾਣੀ 'ਚ ਰੰਗ ਨੂੰ ਚੰਗੀ ਤਰ੍ਹਾਂ ਪਕਾਇਆ ਤੇ ਵਿੱਚ ਪਾਇਆ ਨਮਕ ਜੀ, ਤੇ ਉਸ ਤੋਂ ਬਾਅਦ ਆਪਾਂ ਦੁਪੱਟਾ ਸਾਈਡ ਤੇ ਠੰਡੇ ਪਾਣੀ 'ਚ ਭਿਉਂ ਕੇ ਰੱਖਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਪਾਤਾ ਜੀ ਰੰਗ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਜਲਦੀ ਜਲਦੀ ਤਾਂ ਜੋ ਇਹਦੇ ਵਿੱਚ ਡੱਬ ਨਾ ਪੈ ਜਾਣ। ਜਦੋਂ ਆਪਾਂ ਦੁਪੱਟੇ ਨੂੰ ਰੰਗ ਵਿੱਚ ਪਾਉਂਦੇ ਆ ਤੇ ਜੇ ਜਲਦੀ ਨਾ ਹਿਲਾਈਏ ਤਾਂ ਇਹਦੇ ਵਿੱਚ ਡੱਬ ਪੈ ਜਾਂਦੇ ਆ। ਇਸ ਤੋਂ ਬਾਅਦ ਜੇ ਆਪਾਂ ਨੂੰ ਲੱਗੇ ਕਿ ਰੰਗ ਫਿੱਕਾ ਤੇ ਇਹਨੂੰ ਦੁਪੱਟੇ ਨੂੰ ਪੂਰੇ ਨੂੰ ਬਾਹਰ ਕੱਢਣਾ, ਉਸ ਤੋਂ ਬਾਅਦ ਇਹ 'ਚ ਰੰਗ ਹੋਰ ਘੋਲ ਕੇ ਫੇਰ ਦੁਪੱਟੇ ਨੂੰ ਪਾਉਣਾ। ਦੁਪੱਟਾ ਵਿੱਚ ਪਾ ਕੇ ਹੀ ਰੰਗ ਨੂੰ ਵਿੱਚ ਨਹੀਂ ਪਾਉਣਾਗਾ, ਫਿਰ ਵੀ ਡੱਬ ਪੈ ਜਾਂਦੇ ਤੇ ਰੰਗ ਕੱਪੜੇ ਤੇ ਜੰਮ ਜਾਂਦਾ। ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਉਬਾਲਾਂਗੇ ਜੀ, ਪਕਾਵਾਂਗੇ ਰੰਗ ਨੂੰ ਚੰਗੀ ਤਰ੍ਹਾਂ ਤਾਂ ਜੋ ਰੰਗ ਨਿਕਲ ਨਾ ਜਾਵੇ। ਤੇ ਮੈਨੂੰ ਲੱਗਦਾ ਕਿ ਜਿਹੜਾ ਮੈਨੂੰ ਰੰਗ ਚਾਹੀਦਾ ਸੀ ਉਹ ਆਲਰੇਡੀ ਬਣ ਚੁੱਕਿਆ ਹੈ ਜੀ। ਤੇ ਆਹ ਹੈਗਾ ਜੀ ਥੋੜ੍ਹਾ ਜਿਹਾ ਡਾਰਕ ਤੇ ਆਪਾਂ ਨੂੰ ਚਾਹੀਦਾ ਸੀਗਾ ਲਾਈਟ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਾਂ ਨੂੰ ਕਿਹੜਾ ਰੰਗ ਚਾਹੀਦਾ ਸੀ। ਆਪਾਂ ਨੂੰ ਜਿਹੜਾ ਰੰਗ ਚਾਹੀਦਾ ਸੀ ਆਹ ਵਾਲਾ ਤੇ ਇਹ ਬਣ ਚੁੱਕਿਆ।